ਗੋਪਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਪੰਗੰ ਵਿਭੂਤੇ ਸਦਾ ਅੰਗ ਸੰਗੇ ਅਪੰਗੰ ਵਿਭੂਤੇ ਸਦਾ ਅੰਗ ਸੰਗੇ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਕਲਯੁਗ ਹੈ ਕਲਯੁਗ।
Education is not the amount of information that is put in the human brain. It must have man-making, character-making, and life-building assimilation of ideas.
ਦੋਸਤੋ, ਆਹ ਦਿਨ ਨੇ ਅੱਜ ਤੋਂ 320 ਸਾਲ ਪੁਰਾਣੀਆਂ ਘਟਨਾਵਾਂ ਨੂੰ ਯਾਦ ਕਰਨ ਦੇ, ਇਤਿਹਾਸ ਦੇ ਪੰਨਿਆਂ ਵਿੱਚ 320 ਸਾਲ ਪਿਛਾਂਹ ਜਾ ਕੇ ਵੇਖਣ ਦੇ ਦਿਨ ਕਿ ਇਹਨਾਂ ਦਿਨਾਂ ਵਿੱਚ ਵਾਪਰਿਆ ਕੀ ਸੀ, ਕਿਵੇਂ ਧਰਮ ਲਈ, ਮਨੁੱਖਤਾ ਲਈ, ਸੱਚਾਈ ਲਈ ਇੱਕ ਧਰਮੀ ਪੁਰਖ ਆਪਣਾ ਪਿਤਾ, ਪੁੱਤਰ, ਮਾਂ, ਆਪ ਸਭ ਕੁਝ ਵਾਰ ਦਿੰਦਾ ਹੈ ਅਤੇ ਉਸ ਅਕਾਲ ਪੁਰਖ ਪਰਮਾਤਮਾ ਦੇ ਸ਼ੁਕਰਾਨੇ ਵਿੱਚ, ਉਸ ਦੀ ਯਾਦ ਵਿੱਚ ਸ਼ਬਦ ਉਚਾਰਦਾ ਹੈ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰ ਰਿਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦੇ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਦੋਸਤੋ, ਇਹ ਪੰਦਰਵਾਹਾ ਉਹਨਾਂ ਨੂੰ ਹੀ ਸਮਰਪਿਤ। ਇੱਕ ਬੇਨਤੀ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨ ਧੰਨ ਸ਼੍ਰੀ Guru gobind singh ji ਮਹਾਰਾਜ ਨੂੰ ਕੋਟੀ-ਕੋਟੀ ਨਮਸਕਾਰ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ। ਸਫਰ ਏ ਸ਼ਹਾਦਤ। ਸਫਰ ਏ ਸ਼ਹਾਦਤ, ਇਸ ਵਿੱਚ ਸ਼ਬਦ ਪ੍ਰਯੋਗ ਹੁੰਦਾ ਹੈ ਸ਼ਹਾਦਤ, ਜੋ ਸ਼ਹੀਦ ਤੋਂ ਬਣਿਆ ਹੈ। ਸ਼ਹੀਦ ਸ਼ਬਦ ਅਸੀਂ ਬਾਬਾ ਦੀਪ ਸਿੰਘ ਜੀ ਅਤੇ ਹੋਰ ਅਨੇਕਾਂ ਯੋਧਿਆਂ ਵਾਸਤੇ ਵਰਤਦੇ ਹਾਂ, ਜਿਨ੍ਹਾਂ ਨੇ ਧਰਮ ਲਈ, ਸਿੱਖੀ ਲਈ ਜਾਨਾਂ ਕੁਰਬਾਨ ਕੀਤੀਆਂ। ਪਰ ਕੀ ਤੁਸੀਂ ਜਾਣਦੇ ਹੋ, ਸ਼ਹੀਦ ਸ਼ਬਦ ਮੂਲ ਰੂਪ ਵਿੱਚ ਅਰਬੀ ਭਾਸ਼ਾ ਦਾ ਸ਼ਬਦ ਹੈ। ਸਾਡੇ ਵਿੱਚ ਇਹ ਸ਼ਬਦ ਪ੍ਰਚਲਿਤ ਹੋਇਆ ਸੀ ਇਸਲਾਮਿਕ ਸ਼ਾਸਨ ਦੇ ਦੌਰਾਨ। ਇਸਲਾਮ ਵਿੱਚ ਸ਼ਹੀਦ ਸ਼ਬਦ ਦਾ ਅਰਥ ਹੁੰਦਾ ਹੈ ਗਵਾਹ। ਇਹ ਸ਼ਹੀਦ ਸ਼ਬਦ ਉਹਨਾਂ ਲਈ ਵਰਤਿਆ ਜਾਂਦਾ ਸੀ। ਅਰਬ ਵਿੱਚ ਇਹ ਸ਼ਹੀਦ ਸ਼ਬਦ ਉਹਨਾਂ ਲਈ ਵਰਤਿਆ ਜਾਂਦਾ ਸੀ ਜੋ ਇਹ ਮੰਨਦੇ ਹੋਏ, ਇਸ ਗੱਲ ਦੀ ਗਵਾਹੀ ਭਰਦੇ ਹੋਏ ਕਿ ਸਿਰਫ ਮੁਹੰਮਦ ਹੀ ਅੱਲਾ ਦਾ ਆਖਰੀ ਪੈਗੰਬਰ ਹੈ, ਜੰਗ ਦੇ ਮੈਦਾਨਾਂ ਵਿੱਚ ਮਾਰੇ ਜਾਂਦੇ ਸਨ। ਉਹਨਾਂ ਦੀ ਮੌਤ ਨੂੰ ਸ਼ਹਾਦਤ ਕਿਹਾ ਜਾਂਦਾ ਸੀ।
ਅਰਥਾਤ ਮੁਹੰਮਦ ਲਈ, ਮੁਸਲਮਾਨਾਂ ਦੇ ਪੈਗੰਬਰ ਲਈ ਮਾਰੇ ਜਾਣ ਵਾਲੇ ਵਾਸਤੇ, ਸ਼ਖਸ ਵਾਸਤੇ ਸ਼ਹੀਦ ਸ਼ਬਦ ਪ੍ਰਯੋਗ ਕੀਤਾ ਜਾਂਦਾ ਸੀ। ਪਰ ਸਮੇਂ ਦਾ ਪ੍ਰਵਾਹ ਜਾਂ ਭਾਸ਼ਾ ਦੀ ਅਗਿਆਨਤਾ, ਅਸੀਂ ਆਪਣਿਆਂ ਨਾਲ ਵੀ ਸ਼ਹੀਦ ਸ਼ਬਦ ਪ੍ਰਯੋਗ ਕਰੀ ਜਾਂਦੇ ਹਾਂ, ਜਦੋਂ ਕਿ ਸਾਡੇ ਵਾਲੇ ਤਾਂ ਸੱਚ ਲਈ, ਧਰਮ ਲਈ ਸਵ ਇੱਛਾ ਨਾਲ ਧਰਮ ਹੇਤ ਜਾਨ ਵਾਰਦੇ ਸਨ, ਨਾ ਕਿ ਪੈਗੰਬਰ ਮੁਹੰਮਦ ਸਾਹਿਬ ਉਹਨਾਂ ਦੇ ਹੋਣ ਦੀ, ਆਖਰੀ ਨਬੀ ਹੋਣ ਦੀ ਗਵਾਹੀ ਭਰਨ ਲਈ। ਬਾਕੀ ਦੁਨੀਆ ਸਿਆਣੀ ਹੈ, ਜਿਸ ਨੂੰ ਜੋ ਚੰਗਾ ਲੱਗਦਾ ਹੈ, ਜੋ ਸਹੀ ਲੱਗਦਾ ਹੈ, ਉਹ ਸ਼ਬਦ ਪ੍ਰਯੋਗ ਕਰੀ ਜਾਂਦਾ ਹੈ। ਪਰ ਆਪਾਂ ਪ੍ਰਚਲਿਤ ਸ਼ਬਦ ਇਸ ਦੀ ਥਾਂ ਵੀਰ ਗਤੀ ਜਾਂ ਧਰਮ ਹੇਤ ਜਾਨ ਦੇਣੀ, ਇਹੋ ਜਿਹੇ ਸ਼ਬਦਾਂ ਦਾ ਪ੍ਰਯੋਗ ਕਰਾਂਗੇ ਸ਼ਹੀਦ ਸ਼ਬਦ ਦੀ ਥਾਂ। ਕਾਰਨ ਕਿਸੇ ਨਾਲ ਨਫ਼ਰਤ ਨਹੀਂ, ਬਲਕਿ ਸੱਚਾਈ। ਸੱਚਾਈ ਇਹ ਕਿ ਉਹਨਾਂ ਨੇ ਆਪਣਾ ਆਪ ਇਸ ਕਰਕੇ ਧਰਮ ਹੇਤ ਵਾਰਿਆ ਸੀ ਕਿ ਉਹ ਧਰਮ ਦੇ ਰਾਹ 'ਤੇ ਸਨ, ਨਾ ਕਿ ਪੈਗੰਬਰ ਮੁਹੰਮਦ ਦੀ ਅੱਲ੍ਹਾ ਦੇ ਆਖਰੀ ਅਤੇ ਇਕਲੌਤੇ ਪੈਗੰਬਰ ਹੋਣ ਦੀ ਗਵਾਹੀ ਲਈ। ਚਲੋ ਹੁਣ ਆਪਣੇ ਵਿਸ਼ੇ ਉੱਤੇ ਆਉਂਦੇ ਹਾਂ ਪੂਰੀ ਤਰ੍ਹਾਂ। ਦੋਸਤੋ, ਇਹ ਜੋ ਦਿਨ ਚੱਲ ਰਹੇ ਹਨ, ਜਦੋਂ ਆਪਾਂ ਅੱਜ ਤੋਂ 320 ਸਾਲ ਪਿੱਛੇ ਇਤਿਹਾਸ ਵਿੱਚ ਜਾਂਦੇ ਹਾਂ ਤਾਂ ਪੰਜਾਬ, ਅੱਜ ਦੇ ਪੰਜਾਬ ਵਿੱਚ, ਮੌਜੂਦਾ ਭਾਰਤੀ ਪੰਜਾਬ ਵਿੱਚ ਕੀ ਹੋ ਰਿਹਾ ਸੀ? ਤੁਸੀਂ ਵੀ ਖਿਆਲਾਂ ਵਿੱਚ, ਸੋਚਾਂ ਵਿੱਚ ਜਰਾ ਜਾਓ ਤਾਂ 320 ਸਾਲ ਪਿਛਾਂਹ ਜਗ੍ਹਾ, ਥਾਂ, ਪੰਜਾਬ ਦੀ ਧਰਤੀ, ਅੱਜ ਦਾ ਜ਼ਿਲ੍ਹਾ ਰੂਪਨਗਰ ਜੋ ਪੰਜਾਬ ਵਿੱਚ ਪੈਂਦਾ ਹੈ, ਇੱਥੇ ਅੱਜ ਦੀ ਅਨੰਦਪੁਰੀ ਸਾਹਿਬ ਦੀ ਪਵਿੱਤਰ ਨਗਰੀ ਦਾ ਹਿੱਸਾ, ਰੋਪੜ ਦੇ ਕੋਲ ਘਨੌਲੀ ਨਾਂ ਦੇ ਕਸਬੇ ਕੋਲ ਵਗਦੀ ਹੋਈ ਸਿਰਸਾ ਨਦੀ। ਉਹਨਾਂ ਦਿਨਾਂ ਨੂੰ ਯਾਦ ਕਰੀਏ ਤਾਂ ਇਹ ਪਾਣੀ ਨਾਲ ਲਬਾਲਬ ਭਰੀ ਹੋਵੇਗੀ, ਕਿਉਂਕਿ ਉਹਨਾਂ ਦਿਨਾਂ ਵਿੱਚ ਜੋ ਅੱਜ ਕੱਲ੍ਹ ਭਾਖੜਾ ਡੈਮ ਆਦਿ ਬਣੇ ਹੋਏ ਹਨ, ਇਹ ਡੈਮ ਨਹੀਂ ਬਣੇ ਹੋਏ ਸਨ। ਦਰਿਆਵਾਂ, ਨਦੀਆਂ ਵਿੱਚ ਚੰਗਾ ਪਾਣੀ ਵਗਦਾ ਹੁੰਦਾ ਸੀ। ਸਿਰਸਾ ਦਰਿਆ ਦੇ ਰੂਪਨਗਰ ਵਾਲੇ ਪਾਸੇ 'ਤੇ ਘੇਰਾ ਪਾਈ ਬੈਠੀ ਮੁਗਲ ਫੌਜ, ਮੁਗਲ ਫੌਜਾਂ ਦਾ ਲਸ਼ਕਰ। ਕਿਉਂ ਇਹੋ ਜਿਹਾ ਦ੍ਰਿਸ਼ ਹੀ ਚੇਤੇ ਆਉਂਦਾ ਹੈ ਨਾ ਜਦੋਂ ਅਸੀਂ ਇਤਿਹਾਸ ਵਿੱਚ ਪਿੱਛੇ ਨੂੰ ਜਾਂਦੇ ਹਾਂ 320 ਸਾਲ। ਸਰਸਾ ਨਦੀ ਦੇ ਇੱਧਰਲੇ ਪਾਸੇ ਸੈਂਕੜੇ ਜਾਂ ਹਜ਼ਾਰਾਂ ਮੁਗਲ ਸੈਨਿਕ ਲਾਹੌਰ ਦੇ ਸੂਬੇਦਾਰ ਜ਼ਬਰਦਸਤ ਖਾਨ ਅਤੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੀ ਰਹਿਨੁਮਾਈ ਵਿੱਚ ਅਨੰਦਪੁਰੀ ਨੂੰ ਘੇਰਾ ਪਾਈ ਬੈਠੇ ਹਨ। ਉਹਨਾਂ ਨੂੰ ਦਸੰਬਰ ਆਉਂਦੇ ਆਉਂਦੇ ਘੇਰਾ ਪਾਈ ਬੈਠਿਆਂ ਨੂੰ 8 ਮਹੀਨੇ ਹੋ ਚੁੱਕੇ ਹਨ। ਮਤਲਬ ਉਹ ਮਾਰਚ ਜਾਂ ਅਪ੍ਰੈਲ 1704 ਈਸਵੀ ਵਿੱਚ ਅਨੰਦਪੁਰੀ ਨੂੰ ਘੇਰਾ ਪਾ ਕੇ ਇੱਥੇ ਬੈਠ ਗਏ ਸਨ। ਅਨੰਦਪੁਰੀ ਨੂੰ ਇੱਕ ਪਾਸੇ ਸਿਰਸਾ ਕੁਦਰਤੀ ਰੋਕ ਵਜੋਂ ਕੰਮ ਕਰਦਾ ਸੀ ਤਾਂ ਦੂਜੇ ਪਾਸੇ ਸਨ ਪਹਾੜ, ਪਹਾੜ ਦੇ ਰਾਜਿਆਂ ਦਾ ਰਾਜ। ਦਿੱਲੀ ਮੁਗਲ ਤਖਤ 'ਤੇ ਬੈਠੇ ਔਰੰਗਜ਼ੇਬ ਨੇ ਉਹਨਾਂ ਨੂੰ ਵੀ ਆਪਣੇ ਵਾਲੇ ਪਾਸੇ ਕਰ ਲਿਆ ਸੀ। ਜੇ ਉਹ ਔਰੰਗਜ਼ੇਬ ਦੇ ਵੱਲ ਨਾ ਖੜ੍ਹਦੇ ਤਾਂ ਮੁਗਲ ਫੌਜਾਂ ਨੇ ਅਨੰਦਪੁਰ ਸਾਹਿਬ ਤੋਂ ਬਾਅਦ ਉਹਨਾਂ ਦੀ ਵੀ ਤਬੀਅਤ ਦਰੁਸਤ ਕਰ ਹੀ ਦੇਣੀ ਸੀ। ਅਨੰਦਪੁਰੀ ਉੱਪਰ ਹਮਲਾ ਤਾਂ ਮੁਗਲ ਫੌਜਾਂ ਨੇ ਹੀ ਕਰਨਾ ਸੀ, ਪਰ ਪਹਾੜੀ ਰਾਜੇ ਉਹ ਵੀ ਫੌਜਾਂ ਲੈ ਕੇ ਦੂਜੇ ਪਾਸੇ ਡਟੇ ਹੋਏ ਸਨ। ਜੇ ਗੁਰੂ ਜੀ ਇੱਧਰ ਨੂੰ ਆਉਂਦੇ, ਖਾਸ ਕਰਕੇ ਘੇਰੇ ਤੋਂ ਬਾਅਦ, ਤਾਂ ਉਹਨਾਂ ਨੂੰ ਫੜ ਕੇ ਉਹਨਾਂ ਨੇ ਔਰੰਗਜ਼ੇਬ ਦੇ ਹਵਾਲੇ ਕਰ ਦੇਣਾ ਸੀ। ਬਿਲਾਸਪੁਰ ਦੇ ਰਾਜੇ, ਕਾਂਗੜਾ, ਕੁੱਲੂ, ਮੰਡੀ, ਜੰਮੂ, ਨੂਰਪੁਰ, ਚੰਬਾ, ਗੁਲੇਰ ਅਤੇ ਸ਼੍ਰੀਨਗਰ ਦੇ ਰਾਜੇ ਮੁਗਲ ਫੌਜਾਂ ਦੇ ਹੱਕ ਵਿੱਚ ਦੂਜੇ ਪਾਸਿਓਂ ਅਨੰਦਪੁਰੀ ਨੂੰ ਘੇਰਾ ਪਾਈ ਬੈਠੇ ਸਨ। ਇਹ ਪਹਾੜੀ ਰਾਜੇ ਦੋਸਤੋ ਛੋਟੀਆਂ-ਛੋਟੀਆਂ ਰਿਆਸਤਾਂ ਦੇ ਮਾਲਕ ਹੁੰਦੇ ਸਨ। ਫੌਜਾਂ ਵੀ ਇਹਨਾਂ ਦੀਆਂ ਛੋਟੀਆਂ-ਛੋਟੀਆਂ ਹੀ ਸਨ।
ਦੋਸਤੋ, ਉਹ ਉਸ ਸਮੇਂ ਦਿੱਲੀ ਦੀ ਮੁਗਲ ਫੌਜ ਦੇ ਖਿਲਾਫ ਜਾ ਹੀ ਨਹੀਂ ਸਕਦੇ ਸਨ, ਕਿਉਂਕਿ ਮੁਗਲਾਂ ਦੇ ਸ਼ਾਹੀ ਲਸ਼ਕਰ ਸਾਹਮਣੇ ਉਹਨਾਂ ਦੀ ਕੀ ਹੈਸੀਅਤ ਸੀ। ਇੰਜ ਇਸ ਕਰਕੇ ਉਹਨਾਂ ਦਿਨਾਂ ਵਿੱਚ ਅਨੰਦਪੁਰ ਚੌਹਾਂ ਪਾਸਿਓਂ ਘਿਰੀ ਹੋਵੇਗੀ। ਇਹਨਾਂ ਦਿਨਾਂ ਵਿੱਚ ਗੁਰੂ ਜੀ ਨੇ ਤਿੰਨ ਕਿਲ੍ਹੇ ਸਤਲੁਜ ਤੋਂ ਪਾਰ ਲੋਹਗੜ੍ਹ, ਹੋਲਗੜ੍ਹ ਅਤੇ ਨਿਰਮੋਹਗੜ੍ਹ ਬਣਾਏ ਹੋਏ ਸਨ। ਗੁਰੂ ਜੀ ਦੇ ਸਿੰਘ ਮੈਦਾਨ ਵਿੱਚ ਡਟੇ ਹੋਏ ਸਨ। ਦਰਿਆ ਦੇ ਇੱਧਰ ਵੀ Guru gobind singh ji ਨੇ ਤਿੰਨ ਕਿਲ੍ਹੇ ਫਤਿਹਗੜ੍ਹ, ਆਨੰਦਗੜ੍ਹ ਅਤੇ ਕੇਸਗੜ੍ਹ ਬਣਾਏ ਹੋਏ ਸਨ। ਇਹਨਾਂ ਕਿਲ੍ਹਿਆਂ ਦਾ ਟਿਕਾਣਾ ਦੋਸਤੋ, ਇਹਨਾਂ ਕਿਲ੍ਹਿਆਂ ਦਾ ਟਿਕਾਣਾ ਉਸ ਵੇਲੇ ਅਜਿਹਾ ਸੀ ਕਿ ਇੱਥੇ ਕਦੇ ਵੀ ਹਾਰ ਨਹੀਂ ਹੋ ਸਕਦੀ ਸੀ। ਕੋਈ ਵੀ ਹਮਲਾਵਰ ਹੋਵੇ, ਉਸ ਨੂੰ ਕਿਲ੍ਹੇ ਤੋਂ ਦੂਰ ਹੀ, ਖਾਸ ਕਰਕੇ ਆਨੰਦਗੜ੍ਹ ਦੇ ਕਿਲ੍ਹੇ ਤੋਂ ਦੂਰ ਰੋਕਿਆ ਜਾ ਸਕਦਾ ਸੀ। ਇਸ ਦਾ ਕਾਰਨ ਸੀ ਕੁਝ ਕੁਦਰਤੀ ਪਹਾੜੀ ਬਣਤਰ ਅਤੇ ਕੁਝ ਮਜ਼ਬੂਤ ਕਿਲ੍ਹਿਆਂ ਕਰਕੇ। ਇਹ ਕਿਲ੍ਹੇ ਅਜਿੱਤ ਹੀ ਬਣੇ ਹੋਏ ਸਨ ਲੰਮੇ ਘੇਰੇ ਤੋਂ ਬਾਅਦ ਵੀ। ਪਰ ਲੰਮਾ ਘੇਰਾ, 8 ਮਹੀਨੇ ਦਾ ਘੇਰਾ, ਇਹ ਦੋਸਤੋ ਥੋੜ੍ਹਾ ਨਹੀਂ ਹੁੰਦਾ। ਮੁਗਲ ਫੌਜਾਂ ਸਿਰਸੇ ਵਾਲੇ ਪਾਸੇ ਹੋਣ ਜਾਂ ਪਹਾੜੀ ਰਾਜਿਆਂ ਦੀਆਂ ਫੌਜਾਂ, ਉਹਨਾਂ ਨੂੰ ਤਾਂ ਪਿੱਛਿਓਂ ਫੂਡ ਸਪਲਾਈ, ਅਨਾਜ, ਰਾਸ਼ਨ ਆ ਰਿਹਾ ਸੀ, ਪਰ ਅਨੰਦਪੁਰੀ ਵਿੱਚ ਕਿਲ੍ਹਿਆਂ ਵਿੱਚ ਗੁਰੂ ਜੀ ਅਤੇ ਉਹਨਾਂ ਦੇ ਸਿੰਘ, ਉਹਨਾਂ ਦਾ ਤਾਂ ਸਟੋਰ ਕੀਤਾ ਰਾਸ਼ਨ, ਅਨਾਜ ਉਹ ਹੌਲੀ ਹੌਲੀ ਖਤਮ ਹੋ ਰਿਹਾ ਸੀ। ਉਹ ਉਸ ਨਾਲ ਹੀ ਗੁਜ਼ਾਰਾ ਕਰ ਰਹੇ ਸਨ। ਬਾਹਰੋਂ ਕਿੱਧਰੋਂ ਰਾਸ਼ਨ, ਬਾਹਰੋਂ ਕਿਸੇ ਤਰ੍ਹਾਂ ਦਾ ਰਸਦ ਪਾਣੀ ਆਉਣਾ ਤਕਰੀਬਨ ਨਾਮੁਮਕਿਨ ਹੀ ਸੀ। ਘੇਰੇ ਪਾਏ ਹੀ ਇਸੇ ਕਰਕੇ ਜਾਂਦੇ ਸਨ ਪੁਰਾਣੇ ਸਮਿਆਂ ਵਿੱਚ, ਜੰਗਾਂ ਵਿੱਚ, ਤਾਂ ਕਿ ਰਸਦ ਪਾਣੀ ਖਤਮ ਕਰਕੇ ਬਿਨਾਂ ਲੜੇ ਹੀ ਫੌਜ ਹਥਿਆਰ ਸਿੱਟ ਦੇਵੇ। ਆਪਣੀ ਪੂਰੀ ਤਾਕਤ ਜਾਂ ਆਪਣੀ ਪੂਰੀ ਸਟ੍ਰੈਟਜੀ ਨਾਲ ਹਮਲਾ ਕਰਨ ਦੀ ਥਾਂ ਉਹ ਘੇਰੇ ਤੋਂ ਤੰਗ ਆ ਕੇ ਅੱਕੇ ਹੋਏ ਜਦੋਂ ਹਮਲਾ ਕਰਨ ਤਾਂ ਉਹਨਾਂ ਨੂੰ ਮਾਰਨਾ ਸੌਖਾ ਹੋਵੇ। ਇੰਜ ਦੋਸਤੋ ਘੇਰਾ ਪਾਈ ਬੈਠੀ ਧਿਰ ਦਾ ਹੱਥ ਹਮੇਸ਼ਾ ਉੱਪਰ ਹੀ ਰਹਿੰਦਾ ਸੀ ਅਤੇ ਜਾਨੀ ਨੁਕਸਾਨ ਬਹੁਤ ਘੱਟ ਹੁੰਦਾ ਸੀ। ਅਨੰਦਪੁਰ ਸਾਹਿਬ ਵਿੱਚ ਵੀ ਗੁਰੂ ਜੀ ਨੇ ਆਪਣੇ ਸਿੰਘਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਆ ਹੋਇਆ ਸੀ, ਪਰ ਰਸਦ ਪਾਣੀ ਦੀ ਤੰਗੀ, ਉੱਪਰੋਂ ਗੁਰੂ ਘਰ ਦੀਆਂ ਫੌਜਾਂ ਦੇ ਸਿੰਘ ਮਹੀਨਿਆਂ ਬੱਧੀ ਆਪਣੇ ਘਰਦਿਆਂ ਤੋਂ ਦੂਰ, ਜੀ ਹਾਂ, ਉਹ ਆਪਣੇ ਘਰਦਿਆਂ ਤੋਂ ਮਹੀਨਿਆਂ ਬੱਧੀ ਦੂਰ ਸਨ। ਮੁਗਲ ਫੌਜਾਂ ਆਰਾਮ ਨਾਲ ਟੈਂਟ ਗੱਡੀ ਰਸਦ ਪਾਣੀ ਦੇ ਮੁੱਕਣ ਦੇ ਇੰਤਜ਼ਾਰ ਵਿੱਚ ਬੈਠੀਆਂ ਹੋਈਆਂ ਸਨ। ਇਹਨਾਂ ਦਿਨਾਂ ਵਿੱਚ ਕਿਲ੍ਹਿਆਂ ਅੰਦਰ ਦੋਸਤੋ, ਇਹਨਾਂ ਦਿਨਾਂ ਵਿੱਚ ਜੋ ਅੱਜ ਕੱਲ੍ਹ ਚੱਲ ਰਹੇ ਹਨ, ਪੁਰਾਣੇ ਸਮਿਆਂ ਮੁਤਾਬਕ ਕਿਲ੍ਹਿਆਂ ਅੰਦਰ ਰਸਦ ਪਾਣੀ ਤਕਰੀਬਨ ਮੁੱਕਣ ਕੰਢੇ ਆ ਹੀ ਗਿਆ ਸੀ ਅਤੇ ਦੂਜਾ ਗੁਰੂ ਘਰ ਦੀਆਂ ਫੌਜਾਂ ਦੇ ਸਿੰਘ ਜਿਨ੍ਹਾਂ ਨੂੰ ਘਰ ਗਏ ਘਰਦਿਆਂ ਦੀ ਉੱਗ ਸੁੱਗ ਲਏ 8-8 ਮਹੀਨੇ ਹੋ ਚੁੱਕੇ ਸਨ। ਜਰਾ ਵਿਚਾਰ ਕਰੋ, ਜੇ ਅਸੀਂ ਅੱਜ ਕਿਧਰੇ ਹੋਈਏ, 8 ਮਹੀਨੇ ਸਾਨੂੰ ਆਪਣੇ ਪਰਿਵਾਰ, ਮਾਤਾ ਪਿਤਾ ਹੋਣ ਜਾਂ ਭੈਣ ਭਰਾ, ਜੇ ਵਿਆਹੀਏ ਹੋਈਏ ਤਾਂ ਪਤਨੀ ਅਤੇ ਬੱਚੇ, ਉਹਨਾਂ ਦੀ ਉੱਗ ਸੁੱਗ ਲਏ 8 ਮਹੀਨੇ ਹੋ ਜਾਣ ਤਾਂ ਸਾਡੀ ਕੀ ਹਾਲਤ ਹੋਵੇਗੀ, ਖਾਸ ਕਰ ਮਾਨਸਿਕ ਹਾਲਤ। ਉੱਪਰੋਂ ਜੰਗ ਦਾ ਮੈਦਾਨ ਸਜਿਆ ਹੋਵੇ ਪਰ ਜੰਗ ਸ਼ੁਰੂ ਹੀ ਨਾ ਹੋਵੇ ਅਤੇ ਰਸਦ ਪਾਣੀ ਲਗਭਗ ਮੁੱਕਣ ਕੰਢੇ ਆ ਚੁੱਕਿਆ ਹੋਵੇ, ਫੇਰ ਦੋਸਤੋ ਕੀ ਹੁੰਦਾ ਹੈ? ਇਹ ਮਨੁੱਖੀ ਸੁਭਾਅ ਹੈ, ਭਾਵੇਂ ਅੱਜ ਹੋਵੇ ਜਾਂ ਲਗਭਗ ਅੱਜ ਤੋਂ 320 ਸਾਲ ਪਹਿਲਾਂ ਦਾ ਸਮਾਂ, ਕੁਝ ਦੇ ਹੌਸਲੇ ਤਾਂ ਟੁੱਟ ਹੀ ਜਾਂਦੇ ਨੇ। ਬਸ ਉਸ ਵੇਲੇ ਹੀ ਰਿਆੜਕੀ ਅਤੇ ਨੱਕੇ ਦੇ ਕੁਝ ਸਿੰਘ ਹੌਸਲਾ ਹਾਰ ਕੇ ਅਨੰਦਪੁਰ ਛੱਡ ਕੇ ਚਲੇ ਗਏ। ਜੀ ਹਾਂ ਦੋਸਤੋ, ਇਹ ਸੱਚਾਈ ਹੈ। ਰਿਆੜਕੀ ਅਤੇ ਨੱਕੇ ਦੇ ਕੁਝ ਸਿੰਘ ਗੁਰੂ ਜੀ ਦਾ ਸਾਥ ਛੱਡ ਕੇ ਚਲੇ ਗਏ ਸਨ। ਰਿਆੜਕੀ ਅੱਜ ਕੱਲ੍ਹ ਅੰਮ੍ਰਿਤਸਰ ਅਤੇ ਨੱਕਾ ਅੱਜ ਦੇ ਲਾਹੌਰ ਵਿੱਚ ਪੈਂਦਾ ਹੈ। ਧੰਨ ਧੰਨ ਸ਼੍ਰੀ Guru gobind singh ji ਮਹਾਰਾਜ ਉਹ ਵੀ ਹਾਲਾਤ ਵੇਖ ਹੀ ਰਹੇ ਸਨ। ਆਖਿਰ ਇੱਕ ਅਹਿਮ ਫੈਸਲਾ ਜੋ ਉਹਨਾਂ ਨੇ ਲੈਣਾ ਸੀ, ਉਸ ਦੇ ਦਿਨ ਵੀ ਨਜ਼ਦੀਕ ਆ ਹੀ ਗਏ ਸਨ। ਦੋਸਤੋ, ਇਸ ਫੈਸਲੇ ਦੀ ਬਾਬਤ ਵੀ ਗੱਲ ਕਰ ਹੀ ਲੈਂਦੇ ਹਾਂ। ਇਤਿਹਾਸਕਾਰਾਂ ਵਿੱਚੋਂ ਕੁਝ ਦਾ ਕਹਿਣਾ ਹੈ ਕਿ ਕੁਝ ਸਿੰਘਾਂ ਨੇ ਮਾਤਾ ਜੀਤੋ ਜੀ ਰਾਹੀਂ ਗੁਰੂ ਜੀ ਨੂੰ ਕਹਾਇਆ ਕਿ ਉਹ ਕਿਲ੍ਹਾ ਛੱਡ ਦੇਣ। ਗੁਰੂ ਜੀ ਮਜਬੂਰ ਹੋ ਗਏ ਕਿਲ੍ਹਾ ਛੱਡਣ 'ਤੇ। ਇਸ ਤੋਂ ਇਲਾਵਾ ਕੁਝ ਇਤਿਹਾਸਕਾਰਾਂ ਅਤੇ ਸਾਡੇ ਬਹੁਤ ਸਾਰੇ ਰਾਗੀਆਂ ਢਾਡੀਆਂ ਜੋ ਅਕਸਰ ਇਹਨਾਂ ਦਿਨਾਂ ਵਿੱਚ ਦੀਵਾਨਾਂ ਵਿੱਚ ਸੁਣਾਉਂਦੇ ਹਨ, ਉਹਨਾਂ ਵਿੱਚ ਜ਼ਿਆਦਾਤਰ ਇਹ ਸੁਣਿਆ ਹੈ ਕਿ ਉਹਨਾਂ ਦੇ ਮੁਤਾਬਕ ਮੁਗਲਾਂ ਨੇ ਲਾਹੌਰ ਦੇ ਸੂਬੇਦਾਰ ਅਤੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ, ਉਹਨਾਂ ਨੇ ਦੋ ਕਾਸਦ, ਹਾਂਜੀ ਉਹਨਾਂ ਨੇ ਦੋ ਕਾਸਦ ਸੁਨੇਹੀਏ, ਇੱਕ ਬ੍ਰਾਹਮਣ ਅਤੇ ਦੂਜਾ ਸੈਯਦ ਮੁਸਲਮਾਨ ਗੁਰੂ ਜੀ ਕੋਲ ਭੇਜੇ। ਉਹਨਾਂ ਨੇ ਗੀਤਾ ਅਤੇ ਕੁਰਾਨ ਦੀਆਂ ਕਸਮਾਂ ਚੁੱਕ ਕੇ ਮੁਗਲ ਫੌਜਾਂ ਦੇ ਸੂਬੇਦਾਰ ਵੱਲੋਂ ਇਹ ਯਕੀਨ ਦਿਵਾਇਆ ਕਿ ਜੇ ਗੁਰੂ ਜੀ ਕਿਲ੍ਹਾ ਛੱਡ ਦੇਣ ਤਾਂ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਵੇਗਾ। ਗੁਰੂ ਜੀ ਨੇ ਇਸ ਨੂੰ ਉਹਨਾਂ ਦਾ ਢੋਂਗ ਆਖਿਆ, ਪਰ ਸਿੱਖਾਂ ਨੇ ਜ਼ੋਰ ਦਿੱਤਾ ਕਿ ਮੰਨਣ ਵਿੱਚ ਕੀ ਹਰਜ ਹੈ। ਗੁਰੂ ਜੀ ਨੂੰ ਅਖੀਰ ਆਪਣੇ ਪਿਆਰੇ ਸਿੱਖਾਂ ਦਾ ਫੈਸਲਾ ਮੰਨਣਾ ਹੀ ਪਿਆ। ਪਰ ਕੀ ਦੋਸਤੋ, ਇਹ ਤੱਥ ਸਹੀ ਲੱਗਦੇ ਹਨ ਜਾਂ ਗੱਲ ਵਧਾ ਚੜ੍ਹਾ ਕੇ ਕੀਤੀ ਹੋਈ ਤਾਂ ਨਹੀਂ ਲੱਗਦੀ? ਸਰਬੰਸਦਾਨੀ ਧੰਨ ਧੰਨ ਸ਼੍ਰੀ Guru gobind singh ji ਬਹੁਤ ਹੀ ਦੂਰਦਰਸ਼ੀ ਅਤੇ ਸੁਲਝੇ ਹੋਏ ਰਹੇ ਹਨ ਆਪਣੇ ਜੀਵਨ ਕਾਲ ਵਿੱਚ। ਕੀ ਉਹ ਮੁਗਲ ਫੌਜਾਂ ਦੀਆਂ ਝੂਠੀਆਂ ਕਸਮਾਂ ਵਿੱਚ ਆ ਸਕਦੇ ਸਨ? ਕੀ ਗੁਰੂ ਦੇ ਪਿਆਰੇ ਸਿੱਖ ਉਹ ਗੁਰੂ ਜੀ ਦੇ ਉੱਪਰ ਦਬਾਅ ਪਾ ਸਕਦੇ ਸਨ? ਛੱਡਣ ਵਾਲੇ ਛੱਡ ਗਏ, ਜੋ ਰਹਿ ਗਏ ਉਹ ਤਾਂ ਚੜ੍ਹਦੀ ਕਲਾ ਵਿੱਚ ਸਨ, ਗੁਰੂ ਜੀ ਦੇ ਨਾਲ ਪੂਰੀ ਤਰ੍ਹਾਂ ਸਨ। ਦੂਜਾ ਇੱਕ ਹੋਰ ਸਵਾਲ ਪੈਦਾ ਹੁੰਦਾ ਹੈ, ਜਦੋਂ ਫੌਜਾਂ ਘੇਰਾ ਪਾਈ ਬੈਠੀਆਂ ਹਨ, ਉਹਨਾਂ ਕੋਲ ਰਸਦ ਪਾਣੀ ਪੂਰਾ ਹੈ, ਫਿਰ ਉਹ ਕਿਉਂ ਤਰਲਾ ਮਿੰਨਤਾਂ ਕਰਨਗੇ ਕਿ ਆਓ ਘੇਰਾ ਛੱਡੋ ਅਤੇ ਕਿਲ੍ਹੇ ਤੋਂ ਜਾਓ ਅਤੇ ਅਸੀਂ ਤੁਹਾਨੂੰ ਬਖਸ਼ ਦਈਏ? ਦੋਸਤੋ, ਇਹੋ ਜਿਹੇ ਪੁਆਇੰਟਾਂ ਦੇ ਉੱਪਰ ਨੈਕਸਟ ਵੀਡੀਓ ਵਿੱਚ ਗੱਲ ਕਰਾਂਗੇ। ਅੰਤ ਵਿੱਚ ਦੋਸਤੋ, ਇਹ ਜੋ ਦਿਨ ਚੱਲ ਰਹੇ ਹਨ ਇਹ ਬਹੁਤ ਹੀ ਮਾਣ ਭਰੇ ਅਤੇ ਗੁਰੂ ਜੀ ਦੇ ਪਰਿਵਾਰ ਦੇ ਸ਼ਹਾਦਤਾਂ ਦੇ ਦਿਨ ਹਨ। ਉਹਨਾਂ ਨੂੰ ਯਾਦ ਕਰਦੇ ਹੋਏ ਤਕਰੀਬਨ ਇਹ ਦਿਨ ਗੁਜ਼ਾਰਨੇ ਚਾਹੀਦੇ ਹਨ ਸਾਨੂੰ ਬਿਲਕੁਲ ਸਾਦਗੀ ਨਾਲ। ਜੇ ਹੋ ਸਕੇ ਤਾਂ ਕਿਸੇ ਤਰ੍ਹਾਂ ਦੀਆਂ ਖੁਸ਼ੀਆਂ ਖੇੜਿਆਂ ਤੋਂ ਬਚਣ ਦੀ ਕੋਸ਼ਿਸ਼ ਕਰੀਏ ਅਤੇ ਜੋ ਗੁਰੂ ਜੀ ਨੇ ਅਤੇ ਉਹਨਾਂ ਦੇ ਪਰਿਵਾਰ ਨੇ ਸਾਡੇ ਲਈ, ਸਾਡੇ ਸਮਾਜ ਲਈ, ਧਰਮ ਲਈ ਅਤੇ ਖਾਸ ਕਰ ਸਿੱਖਾਂ ਲਈ ਕੀਤਾ ਹੈ, ਉਸ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਯਾਦ ਵਿੱਚ ਇਹ ਦਿਨ ਗੁਜ਼ਾਰੀਏ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।